ਜੇ ਇੱਥੇ ਕਿਸੇ ਨੇ ਕੰਮ ਕਰਨਾ, ਕਹਿੰਦੇ 4 ਸਾਲ ਦੀ ਪੜ੍ਹਾਈ ਹੈ ਜੀ, 4 ਸਾਲ ਦੀ ਪੜ੍ਹਾਈ ਕਰਨੀ ਪੈਂਦੀ ਆ। 60 ਤੋਂ 65 ਡਾਲਰ ਬਾਅਦ ਬੰਦਾ 1 ਘੰਟੇ ਦਾ ਕਮਾਉਂਦਾ ਹਾਂਜੀ, ਪਹਿਲਾਂ 4 ਸਾਲ ਦੀ ਪੜ੍ਹਾਈ ਸਾਰਾ।
ਇੱਥੇ। ਇਹ ਜੀ ਤੇਲ ਦੇ ਜਿਹੜਾ ਕਾਰਖਾਨਾ ਬਣਿਆ, ਇੱਥੋਂ ਤੇਲ ਨਿਕਲਦਾ ਤੇ ਦੂਜੇ ਸ਼ਹਿਰਾਂ 'ਚ ਜਾਂਦਾ, ਦੇਸ਼ਾਂ 'ਚ ਵੀ ਜਾਂਦਾ। ਐਡਮਿੰਟਨ ਦਾ ਹਿੱਸਾ ਇਹ। ਠੀਕ ਹੈ।
ਤੇ
ਹਾਂ, ਇਹ ਤੇਲ ਲੈਣ ਜਾਂਦੇ ਆ। ਇਹ ਤੇਲ ਵਾਲੇ ਟੈਂਕ ਆ ਜੀ। ਦੋਸਤੋ, ਜਿਉਂਦੇ ਜੀ ਸਵਰਗ ਦੇਖਣਾ ਕੈਨੇਡਾ ਨੂੰ ਕਹਿੰਦੇ ਆ। ਸੋ ਕੈਨੇਡਾ ਦਾ ਜਿਹੜਾ ਏਰੀਆ, ਹੁਣ ਇੱਧਰ ਅਸੀਂ ਐਡਮਿੰਟਨ ਆਏ ਵੇ ਆ ਤੇ ਆ ਤੁਸੀਂ ਦੇਖ ਸਕਦੇ ਹੋ ਸਵਰਗ ਵਰਗੀ ਤਸਵੀਰ ਆ।
ਕੀ ਹੈ?
ਇਹ ਤਸਵੀਰ ਹੈ ਜੀ, ਚਾਰ ਚੁਫੇਰੇ ਚਿੱਟੀ ਚਾਦਰ ਨਾਲ ਢਕਿਆ ਹੋਇਆ ਹੈ ਆਲਾ ਦੁਆਲਾ। ਸੜਕਾਂ 'ਤੇ ਓਨਾ ਕੁ ਰਸਤਾ ਬਣਾ ਦਿੱਤਾ ਜਾਂਦਾ ਹਰ ਰੋਜ਼, ਕਿਉਂਕਿ ਇੱਥੋਂ ਵੱਡੇ ਵੱਡੇ ਹਾਈਵੇ ਆ ਅਤੇ ਹਾਂ ਇੱਥੋਂ ਗੁਜ਼ਰਨਾ ਹੁੰਦਾ ਹਜ਼ਾਰਾਂ ਹੀ ਵਾਹਨਾਂ ਨੇ ਇੱਕ ਦੇਸ਼ ਤੋਂ ਦੂਜੇ ਦੇਸ਼ ਨੂੰ ਮਿਲਾਉਣ ਲਈ। ਸੋ ਆਹ ਦੇਖੋ ਜੀ, ਜੰਨਤ, ਧਰਤੀ ਦਾ ਸਵਰਗ। ਖੇਤਾਂ 'ਚ ਕਿੱਥੇ ਖੇਤੀ ਹੋਊਗੀ, ਕਿਹੜੀ ਫਸਲ ਹੋਊ ਇੱਥੇ? ਤੁਸੀਂ ਦੇਖੋ ਵੀ ਐਡਮਿੰਟਨ ਦੇ ਆਹ ਜਿਹੜੇ ਦੇ ਹਿਸਾਬ ਨਾਲ ਇਹ ਢਕੀ ਹੋਈ ਹੈ ਚਿੱਟੀ ਚਾਦਰ ਨਾਲ, ਬਰਫ਼ ਨਾਲ ਢਕੀ ਹੋਇਆ ਜਿਹੜਾ ਏਰੀਆ ਇਹ। ਅਪ੍ਰੈਲ ਤੱਕ ਇਵੇਂ ਹੀ ਰਹਿਣਾ। ਆਹ ਤੇਲ ਦੇ ਖੂਹ ਆ ਦੋਸਤੋ, 1000 ਫੁੱਟ ਤੋਂ ਥੱਲੇ ਇਹ ਗਿੜਦਾ, ਇੱਕ ਨਲਕਾ ਟਾਈਪ ਹੈ ਇਹ, ਅਤੇ 1000 ਫੁੱਟ ਤੋਂ ਥੱਲੇ ਜਾ ਕੇ ਇਹ ਗਿੜੀ ਜਾਂਦਾ, ਆਟੋਮੈਟਿਕ ਹੈ ਇਹ। ਕੀ ਸਿਸਟਮ ਆ ਬਣਾਇਆ। ਇਹ ਨਲਕੇ ਟਾਈਪ ਜਿਹੜੇ ਬਣੇ ਆ, ਇਹ 1000 ਫੁੱਟ ਤੋਂ ਥੱਲਿਓਂ ਤੇਲ ਕੱਢਦੇ ਆ, ਗੈਸ ਕਹਿੰਦੇ ਜਿਹਨੂੰ, ਇੱਥੇ ਤਾਂ ਗੈਸ ਕਹਿੰਦੇ ਆ। ਪਹਿਲਾਂ ਤੁਹਾਨੂੰ ਕਾਰਖਾਨਾ ਵੀ ਦਿਖਾਇਆ, ਉੱਥੇ ਜਮ੍ਹਾਂ ਹੁੰਦਾ ਸਾਰਾ ਕੁਛ ਇਹ।
ਸੋ ਇਹ ਕੈਲਗਰੀ ਨੂੰ ਵੀ ਜਾਂਦਾ ਰਸਤਾ ਤੇ ਹੋਰ ਸ਼ਹਿਰਾਂ ਨੂੰ ਵੀ ਮਿਲਾਉਂਦਾ ਇਹ ਰਸਤਾ ਜਿਹੜਾ।
ਇਹ 1000 ਫੁੱਟ ਨੀਚੇ ਜਾ ਕੇ ਇਹ ਜਿਹੜਾ ਗਿੜਦਾ, ਇਹ ਨਲਕਾ ਟਾਈਪ ਜਿਹੜਾ ਇਹ ਸਿਸਟਮ ਬਣਾਇਆ।
ਤੇ ਆਹ ਦੇਖੋ ਕਿੱਥੇ ਫਸਲਾਂ ਹੋਣਗੀਆਂ, ਜਿਹੜੀ ਬਰਫ਼ ਨੇ ਚਾਰ ਚੁਫੇਰੇ ਆਲਾ ਦੁਆਲਾ ਢੱਕਿਆ ਹੋਇਆ।
ਕੁਦਰਤੀ ਨਜ਼ਾਰੇ ਹੈ ਇਹ, ਕੁਦਰਤ ਨਾਲ ਛੇੜਛਾੜ ਨਹੀਂ ਕਰਦੇ ਜੇ ਜਿਹੜਾ ਇਹ ਦੇਸ਼ ਹੈ ਨਾ ਕੈਨੇਡਾ। ਕੁਦਰਤ ਜਿੱਥੇ ਜੇ ਟਿੱਬੇ ਆ ਤਾਂ ਟਿੱਬੇ ਹੀ ਆ, ਉਹਨੂੰ ਕਰਾ ਕੇ ਫਸਲਾਂ ਨਹੀਂ ਬੀਜਦੇ, ਉੱਚੇ ਨੀਵੇਂ ਥਾਵਾਂ 'ਤੇ ਉਵੇਂ ਬੀਜ ਦਿੰਦੇ ਆ। ਦੇਖੋ ਕੋਈ ਇਹ ਵੀ ਫੈਕਟਰੀ ਹੋਣੀ ਅੰਦਰ, ਕੋਈ ਸਿਸਟਮ ਹੋਣਾ। ਖੁੱਲ੍ਹੀਆਂ ਸੜਕਾਂ, ਬਹੁਤ ਵਧੀਆ ਜਿਹੜਾ ਆਲਾ ਦੁਆਲਾ। ਉਹ ਨਲਕੇ ਜਿਹੜੇ ਦਿਖਾਏ ਤੁਹਾਨੂੰ ਪਹਿਲਾਂ ਵੀ ਦਿਖਾਏ ਆ। ਦੇਖ ਫੇਰ ਇਹ ਇੱਕ ਥਾਂ ਨਹੀਂ, ਕਈ ਥਾਈਂ ਲੱਗੇ ਆ। ਇਹ ਗਿੜੀ ਜਾਂਦੇ ਆ ਆਟੋਮੈਟਿਕ ਐ, ਜਿਵੇਂ ਆਪਾਂ ਨਲਕਾ ਗੇੜਦੇ ਹਾਂ, ਇਹ ਆਟੋਮੈਟਿਕ ਥੱਲੇ ਨੂੰ ਜਾ ਕੇ 1000 ਫੁੱਟ 'ਤੇ ਜਾ ਕੇ ਥੱਲਿਓਂ ਇਹ ਜਿਹੜਾ ਗੈਸ ਕੱਢਦੇ ਆ, ਤੇਲ ਕੱਢਦੇ ਆ। ਅਤੇ ਉਹ ਕਿਵੇਂ ਸਪਲਾਈ ਹੁੰਦੀ ਅੱਗੇ ਜਾ ਕੇ, ਮੇਰੇ ਹਿਸਾਬ ਨਾਲ ਪਾਈਪਾਂ ਨਾਲ ਹੁੰਦੀ ਹੋਣੀ ਹੈ। ਇਹ ਪੂਰੀ ਜਾਣਕਾਰੀ ਨਹੀਂ ਸਾਨੂੰ ਅਜੇ ਲਈ ਕਿਸੇ ਤੋਂ, ਪਰ ਅਸੀਂ ਇਹ ਦੇਖਿਆ ਵੀ ਜਿਹੜੇ ਆਹ ਨਲਕੇ ਟਾਈਪ ਆ ਜਿਹੜੇ, ਇਹ ਜਿਹੜੀ ਮਸ਼ੀਨਰੀ ਇਹਨਾਂ ਦੀ, ਇਹ ਬੜੀ ਬਹੁਤ ਥਾਈਂ ਹੈ ਇੱਧਰਲੇ ਪਾਸੇ। ਬਰਫ਼ ਪੈ ਗਈ ਚਾਰ ਚੁਫੇਰੇ ਅਤੇ ਇਹਨਾਂ ਦਾ ਸਿਸਟਮ ਫਿਰ ਵੀ ਚੱਲੀ ਜਾਂਦਾ। ਉਹ ਦੇਖੋ ਜੀ, ਆਹ ਦੇਖੋ, ਇਹ ਗਿੜੀ ਜਾਂਦੇ ਆ ਜੀ, ਇਹ ਕਿ ਖੜ੍ਹੇ ਨਹੀਂ। ਆਹ ਦੇਖੋ, ਆਹ ਫੇਰ ਹਾਈਵੇ ਆ ਗਈ ਇੱਧਰ, ਫੇਰ ਆਲਾ ਦੁਆਲਾ ਆ ਗਿਆ ਇਹਦਾ। ਬਰਫ਼ ਨਾਲ ਜਿਹੜੀ ਚਾਰ ਚੁਫੇਰੇ ਬਰਫ਼ ਹੀ ਬਰਫ਼ ਦਿਖਦੀ ਹੈ। ਇਹਨਾਂ ਨੂੰ ਜ਼ਿੰਦਗੀ ਜਿਉਣੀ ਆ ਗਈ ਇਸ ਤਰ੍ਹਾਂ ਹੀ, ਕਿਉਂਕਿ ਜੈਸਾ ਦੇਸ ਵੈਸਾ ਭੇਸ, ਉਸ ਤਰ੍ਹਾਂ ਹੀ ਜ਼ਿੰਦਗੀ ਜਿਉ ਲੈਂਦੇ ਆ ਲੋਕ। ਆਹ ਵੇਖੋ ਫੇਰ ਉਹੀ ਨਲਕੇ ਆ। ਇੱਧਰ ਵੀ ਕੋਈ ਆਹ ਫੈਕਟਰੀ ਕਾਰਖਾਨਾ ਹੋਣਾ ਹੈ ਕਾਹਦਾ ਇਹ ਤਾਂ ਨਹੀਂ ਪਤਾ, ਹੋ ਸਕਦਾ ਇਹਨਾਂ ਨੂੰ ਸਾਂਭਦਾ ਹੋਵੇ ਤੇਲ ਨੂੰ, ਇੱਥੇ ਵੀ ਸਟੋਰ ਹੁੰਦਾ ਹੋਵੇ। ਸੋ ਇਹ ਬਹੁਤ ਤਰ੍ਹਾਂ ਦੀਆਂ ਵੱਡੀਆਂ ਜਾਣਕਾਰੀਆਂ। ਇਹ ਵੈਨਾਂ ਕਿਰਾਏ 'ਤੇ ਲੈ ਕੇ ਜਾਂਦੇ ਆ ਲੋਕ ਜਿਹੜੇ ਬਾਹਰੋਂ ਆਉਂਦੇ ਆ, ਕਿਰਾਏ 'ਤੇ ਲਿਜਾਂਦੇ, ਵਿੱਚ ਹੀ ਬੈੱਡ ਆ, ਵਿੱਚ ਹੀ ਰਸੋਈ ਆ। ਇਹਨੂੰ ਆਪਦੀ ਗੱਡੀ ਮਗਰ ਪਾ ਲੈਂਦੇ ਆ ਅਤੇ ਇਹਦਾ ਇੱਥੇ ਜਿੰਨਾ ਬਣਦਾ ਕਿਰਾਇਆ ਦਿੱਤਾ ਜਾਂਦਾ ਇਹਨਾਂ ਨੂੰ। ਹਾਂਜੀ।
ਪਤਾ ਨਹੀਂ ਹੁੰਦਾ ਹੀ ਆ ਤੇਲ
ਤੇਲ ਦਾ ਸਿਸਟਮ ਹੀ ਆ ਉਸੇ ਉਹ ਨਲਕੇ ਦੇ ਵਿੱਚ।
ਬਣਿਆ। ਹਾਂਜੀ ਹਾਂਜੀ।
ਆਹ ਲਓ ਜੀ, ਇਹ ਬਣਿਆ ਤੇਲ ਕੱਢਣ ਵਾਲਾ ਜਿਹੜਾ ਸਿਸਟਮ ਆ ਸਾਰਾ। ਬਸ ਤੇਰੇ ਰੰਗ ਨਿਆਰੇ ਮਾਲਕਾ, ਵਾਕਈ ਇਹ ਦੇਸ਼ ਆ ਜਿਹੜਾ ਸਾਥੋਂ ਬਹੁਤ ਅੱਗੇ ਆ। ਤਕਨੀਕ ਬਹੁਤ ਪਹਿਲਾਂ ਦੀ ਆਈ ਹੈ ਇੱਥੇ, ਸਾਡੇ ਕੋਲੇ ਤਾਂ ਉਦੋਂ ਜਾਂਦੀ ਹੈ ਜਦੋਂ ਇੱਥੋਂ ਚਲੀ ਜਾਂਦੀ ਹੈ, ਫੇਲ ਹੋ ਜਾਂਦੀ ਹੈ। ਸਾਡੀਆਂ ਸਰਕਾਰਾਂ ਵਿਕਾਸ ਕਿਤੇ ਇਹ ਜਾਂ ਕੁਛ ਸੋਚਦੀਆਂ।
ਨਾਲੇ ਤਾਂ ਜੀ ਕਹਿੰਦੇ ਸੁਖਬੀਰ ਬਾਦਲ ਕਹਿੰਦਾ ਸੀਗਾ ਮੈਂ ਕੈਲੀਫੋਰਨੀਆ ਬਣਾ
ਆਹ ਕੈਲੀਫੋਰਨੀਆ ਬਣਾਉਣ ਨੂੰ ਫਿਰਦਾ ਸੀ ਸੁਖਬੀਰ, ਉਹ ਤਾਂ ਆਪ ਹੀ ਨਹੀਂ ਰਿਹਾ ਵਿਚਾਰਾ, ਉਹਦੇ ਕੈਲੀਫੋਰਨੀਆ ਦੇ ਵਿੱਚ ਹੀ ਰਹਿ ਗਏ। ਉਹ ਤਾਂ ਕਿਸ਼ਤੀਆਂ ਵੀ ਚਲਾ ਜਾਂਦਾ ਸੀ ਉਹਦੇ 'ਚ, ਚਲਾ ਗਿਆ ਸੀ ਵਿਚਾਰਾ, ਚਲਾ ਗਿਆ ਸੀ ਕੇਰਾਂ 'ਚ ਹਰੀਕੇ ਪੱਤਣ 'ਚ, ਉਹ ਡੁੱਬ ਗਈ ਸੀ, ਉਹ ਘੜੁੱਕਾ ਜਿਹਾ ਸੀਗਾ।
ਪਾਣੀ 'ਚ। ਨਾਲੇ ਤਾਂ ਇਹਨੂੰ ਘੁੜਕਾ ਕਹੀ ਜਾਂਦੇ ਸੀ, ਕਹਿੰਦਾ ਬੱਸਾਂ ਚਲਾ ਦੀਆਂ।
ਬਸ ਉਹ ਇੱਕ ਵਾਰੀ ਉਹ ਵਿਖਾਉਣਾ ਚਾਹੁੰਦਾ ਸੀ ਲੋਕਾਂ ਨੂੰ, ਮੈਂ ਆਹ ਕੁਛ ਕਰਤਾ, ਕਰ ਗਿਆ ਵਾ। ਇੱਥੇ ਕਈ ਆ ਗਏ ਤੇ ਕਈ ਚਲੇ ਗਏ
ਬਿਲਕੁਲ ਜੀ।
ਹੈਂ। ਇੱਥੇ ਕੋਈ ਗੱਲ ਨਹੀਂ ਗੱਡੇ ਕਿਸੇ ਦੇ, ਜਿਹੜੇ ਕਬਜ਼ਾ ਕਰਕੇ ਬਹਿ ਜਾਂਦੇ ਆ, ਕਬਜ਼ਾ ਨਹੀਂ। ਆਹ ਗਡਾਊਨ ਬਣਿਆ ਹਨਾ,
ਹਾਂਜੀ, ਆਹ ਘਰ
ਆਹ ਘਰ ਆ ਗਿਆ ਵਿੱਚ। ਇਹ ਸੇਪ ਇੱਕੋ ਹੀ ਆ ਘਰਾਂ ਦੀ ਹਨਾ, ਇੱਟਾਂ।
ਆਪਦੀ ਮਰਜ਼ੀ ਨਾਲ ਨਹੀਂ ਜੀ ਤੁਸੀਂ ਬਣਾ ਸਕਦੇ।
ਅੱਛਾ, ਅਸੀਂ ਆਪਦੀ ਮਰਜ਼ੀ ਨਾਲ ਨਹੀਂ ਬਣਾ ਸਕਦੇ।
ਇਹ ਨਾ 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 ਨਾ, ਆਪਦੇ ਸ਼ਹਿਰ ਦਾ ਜਿਵੇਂ ਆਪਾਂ ਸਿਟੀ ਕਹਿ ਦਿੰਦੇ ਹਾਂ, ਸਿਟੀ ਨੇ ਨਕਸ਼ਾ ਪਾਸ ਕਰਨਾ,
ਹਾਂ, ਅੱਛਾ, ਸਿਟੀ ਨੇ ਜਿਹੜਾ ਨਕਸ਼ਾ ਪਾਸ ਕਰਤਾ ਉਹੀ ਬਣਾ ਸਕਦੇ ਆ, ਇਹ ਨਹੀਂ ਵੀ ਆਪਦੀ ਮਰਜ਼ੀ ਨਾਲ ਕੋਈ ਬਣਾ ਲਊ।
ਉਹੀ ਬਣਾ ਸਕਦਾ। ਇਹ ਨਹੀਂ ਹੈਗਾ ਨਾ ਨਾ, ਆਪਦੀ ਮਰਜ਼ੀ ਨਾਲ ਤਾਂ ਤੁਸੀਂ ਕਹਿ ਦੋਗੇ ਅਸੀਂ ਗਾਂਹ ਹੋਰ ਮੰਜ਼ਿਲਾਂ ਪਾਉਣਾ ਗਾ।
ਅੱਛਾ
ਜੇ ਉਹਦੇ 'ਚ ਕਮੀਆਂ ਪੇਸ਼ੀਆਂ ਹੈਗੀਆਂ, ਉਹਨਾਂ ਨੇ ਪਾਸ ਨਹੀਂ ਕਰਨਾ। ਪਹਿਲਾਂ ਉਹਨਾਂ ਨੇ ਕਹਿਣਾ ਆਹ ਆਹ ਸਹੀ ਕਰੋ, ਫਿਰ ਜਦੋਂ ਸਹੀ ਹੋ ਗਿਆ, ਪਾਸ ਕਰਤਾ, ਫਿਰ ਉਦੋਂ ਗਾਂਹ ਵਾਲਾ ਸਿਸਟਮ ਚੱਲਣਗੇ।
ਅੱਛਾ।
ਹਰ ਇੱਕ ਕੰਮ ਦਾ ਸਿਟੀ ਨੇ ਆ ਕੇ ਚੈੱਕ ਕਰਨਾ ਹੀ।